ਕਿ ਜਿਹੜੇ ਰਾਜਕੁਮਾਰ ਚੱਬੇਵਾਲ ਇਹ ਮਾਂ ਦੀ ਪੇਠੇ 'ਚ ਛੁਰਾ ਮਾਰ ਕੇ ਆਇਆ ਸਿਆਸੀ ਤੌਰ ਤੇ ਨੇ ਆਪਣੀ ਮਾਂ પાર્ટી ਕਾਂਗਰਸ ਦਾ ਕਤਲ ਕੀਤਾ ਇਹ ਸੁਵਾਲ ਹੀ ਪੈਦਾ ਨੇ ਇਹਨੂੰ ਮਰਾਂਗੇ ਚੋੱਕੇ ਬਾਹਰ ਜੀ ਕੰਨੋਂ ਫੜ ਕੇ ਨੂੰ ਕਹੇ ਖੂਸ਼ ਛੁੱਟ ਕੇ ਆਵਾਂਗੇ ਤੁਹਾਨੂੰ ਪਹਿਲੇ ਦੱਸ ਦਿੱਤਾ ਕੋਈ ਇਹ ਰਾਜਕੁਮਾਰ ਚੱਬੇਵਾਲ ਦੀ ਜਗ੍ਹਾ ਨਹੀਂ ਕਾਂਗਰਸ 'ਚ ਇਹ ਤੁਹਾਨੂੰ ਕਲੀਅਰ ਅੱਗੇ ਵੀ ਕਰ ਦਿੱਤਾ ਹੁਣ ਵੀ ਕਰ ਦਿੱਤਾ ਚੱਬੇਵਾਲ ਹੈਜ਼ ਨੋ ਪਲੇਸ ਇਨ ਦੀ ਕਾਂਗਰਸ ਯੂ ਵਿਲ ਨਾਟ ਜੁਆਇਨ ਨਾਇਦਾ ਮੁੰਡਾ ਇਨੂੰ ਜੁਆਇਨ ਕਰਾਇਬਾ ਅੱਛਾ ਜਿਹੜਾ ਅੱਜ ਹੀ ਕਹਿ ਰਿਹਾ ਤੇ ਫਿਰ ਜਿਹੜੇ ਚੱਬੇਵਾਲ ਦੇ ਵੋਟਰਸ ਨੇ ਉਹਨਾਂ ਨੂੰ ਪਹਿਲੇ ਫੈਸਲਾ ਕਰਨਾ ਚਾਹੀਦਾ ਕਿ ਜੇ ਸਤਾਈ ਚੇ ਨਹੀਂ ਜਾਣਾ ਤੇ ਹੁਣੇ ਵੋਟ ਜਿਹੜੀ ਹੈ ਸਾਨੂੰ ਪਾਉ ਤੇ ਇਹਨੂੰ ਵੋਟ ਕਿਹੜੀ ਗੱਲ ਦੀ ਪਾਣੀ ਹੈ ਜਦ ਦਿਨ ਵੀ ਕਾਂਗਰਸ ਦੀ ਗਵਰਨਮੈਂਟ ਆਏਗੀ ਪਹਿਲਾ ਕੰਮ ਅਸੀਂ ਉਸ ਕੇਸ ਨੂੰ ਰੀਓਪਨ ਕਰਾਂ ਜਿਹੜਾ ਬਹੁਤ ਵੱਡਾ ਫਰਾਡ ਹੋਇਆ ਉਹਨੂੰ ਰੀਓਪਨ ਕਰਾਂਗੇ ਤੇ ਇਹਦੇ ਵਿੱਚ ਮੇਰਾ ਇੱਕ ਹੋਰ ਵਾਦਾ ਹੈ ਕਿ ਭਗਵੰਤ ਮਾਨ ਕੋਈ ਅਕਿਊਜ਼ਡ ਹੋਏਗਾ ਕਿਉਂਕਿ ਚੀਫ ਮਿਨਿਸਟਰ ਨੇ ਇਹ ਸ਼ਰਤ ਢਾਈ ਸੀ ਕਿ 5000 ਲੋਕਾਂ ਦਾ ਮੈਂ ਬੇਫਕੂ ਬਣਾ ਲਿਆ 5000 ਪਰਿਵਾਰਾਂ ਦਾ ਤਕਰੀਬਨ 20000 ਤੋਂ ਵੱਧ ਵੋਟ ਬੰਦੀ ਜੇ ਐਵਰੇਜ 4 ਤੋਂ 5 ਵੋਟਾਂ ਵੀ ਲਾਈਏ ਤੇ 20 ਤੋਂ 25000 ਕਿ ਜਿਹੜੀ ਇਲੈਕਸ਼ਨ ਜਿੱਤੇ ਆ ਫਰੇਮ ਕਰਕੇ ਜੀ ਤਲਵੀਰ ਗੋਲਡੀ ਨੂੰ ਲਾ ਕੇ ਤੁਹਾਡੇ ਵੱਲੋਂ ਪੈਣ ਦਿੱਤਾ ਗਿਆ ਕਿ ਪ੍ਰਤਾਪ ਬਾਜਵਾ ਆਪਾਂ ਗੋਲਡੀ ਨੂੰ ਛੱਡੋ ਜੀ ਆਪਾਂ ਜਿਹੜੇ ਕੰਮ ਅੱਜ ਆਏ ਆ ਉਸ ਤੇ ਕੰਮ ਕਰਾਂਗੇ ਸਾਥੀ ਐਮਐਲਏ ਕਬੂਤਰਲਾ ਤੋਂ ਡੋਗਰਾ ਸਾਹਿਬ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਅਰੋੜਾ ਸਾਹਿਬ ਸਾਡੇ ਫਾਰਮਰ ਬੁਰਸਟ ਚਾਰਪੁਰ ਤੋਂ ਚੋਟਾਲਾ ਸਾਹਿਬ ਤੇ ਜਿੰਨੇ ਵੀ ਅੱਜ ਪੰਜ ਬਲਾਕ ਪ੍ਰਧਾਨਾਂ ਦੇ ਬੋਟਾ ਸਿੰਘ ਜੀ ਦੇ ਨਾਲ ਸਾਰੇ ਸਾਥੀ ਇੱਥੇ ਆਮ ਆਦਮੀ ਪਾਰਟੀ ਨੂੰ ਛੱਡ ਕੇ ਇੱਥੇ ਆ ਰਹੇ ਨੇ ਸਾਰਿਆਂ ਪਹਿਲੇ ਸੁਮੇਤੀ ਕਾਂਗਰਸ ਨੂੰ ਅਸੀਂ ਇਹਨਾਂ ਨੂੰ ਵੈਲਕਮ ਕਰਦੇ ਤੈਨੂੰ ਯਕੀਨ ਦਿਵਾਦੇ ਕਿ ਤੁਸੀਂ ਅੱਜ ਤੋਂ ਸਾਡੇ ਪਰਿਵਾਰ ਦੇ ਮੈਂਬਰ ਤੇ ਦੰਦੇ ਹੀ ਨਾਲ ਇਹਨਾਂ ਨੇ ਇਸ ਗੱਲ ਦਾ ਵਿਸ਼ਵਾਸ ਦਿਵਾਇਆ ਕਿ ਕਾਂਗਰਸ ਦੇ ਨੁਮਾਇੰਦੇ ਜਿਹੜੇ ਨੇ ਸਿਲੈਕਟ ਕੀਤੇ ਗ੍ਰੀਵ ਕੁਮਾਰ ਐਡਵੋਕੇਟ ਉਹਨਾਂ ਦੀ ਅਸੀਂ ਮਦਦ ਕਰਾਂ ਮੈਂ ਬਹੁਤ ਇਹਨਾਂ ਦਾ ਮਸ਼ਕੂਰ ਹਾਂ ਤੇ ਮੇਰੀ ਬੇਨਤੀ ਸਮੁੱਚੇ ਚੱਬੇਵਾਲ ਅਸੈਂਬਲੀ ਹਲਕੇ ਦੇ ਸਾਰੇ ਵੋਟਰਾਂ ਨੂੰ ਕਿ ਜਿਹੜੇ ਰਾਜਕੁਮਾਰ ਚੱਬੇਵਾਲ ਇਹ ਮਾਂ ਦੀ ਪੇਠੇ 'ਚ ਛੁਰਾ ਮਾਰ ਕੇ ਸਿਆਸੀ ਤੌਰ ਤੇ ਨੇ ਆਪਣੀ ਮਾਂ ਪਾਰਟੀ ਕਾਂਗਰਸ ਦਾ ਕਤਲ ਕੀਤਾ ਤੋ ਇਸ ਗੱਲ ਕਰਨ ਬਹੁਤ ਸੰਗੀਨ ਇਲਜ਼ਾਮ ਲੇਦੇ ਵੱਡੀ ਹੀਰਾ ਫੇਰੀ ਕਰਕੇ ਅਸੈਂਬਲੀ ਇਲੈਕਸ਼ਨ ਜਿੱਤਿਆ ਸੀ ਜਿਹਦੀ ਸਾਨੂੰ ਤੇ ਜਾਣਕਾਰੀ ਨਹੀਂ ਸੀ ਬਟ ਆਮ ਆਦਮੀ ਪਾਰਟੀ ਜਦੋਂ ਗਵਰਨਮੈਂਟ ਚਾਹੀ ਇਹਨਾਂ ਦੇ ਹੀ ਜਿਹੜੇ ਰਿਪਰੈਜ਼ੈਂਟੇਟਿਵ ਸੀ ਜਿਨ੍ਹਾਂ ਨੇ ਪਿਛਲੀ ਇਲੈਕਸ਼ਨ ਲੜੀ ਸੀ ਭਾਈ ਜ ਉਹਨਾਂ ਨੇ ਇਹਦਾ ਪਰਦਾ ਫਾਸ਼ ਕਰਨਾ ਸ਼ੁਰੂ ਕੀਤਾ ਤਕਰੀਬਨ 5000 ਲੋਕਾਂ ਨੂੰ ਝੂਠਾਂ ਲਾਰਾ ਲਾਇਆ ਕਿ ਮੈਂ ਤੁਹਾਨੂੰ ਕੱਚੀਆਂ ਛੱਤਾਂ ਦਾ 30 ਤੋਂ 35000 ਰੁਪਇਆ ਗਵਰਨਮੈਂਟ ਦੇ ਫੰਡਸ ਦੇ ਵਿੱਚੋਂ ਦਵਾਵਾਂਗਾ ਪੰਜਾਬ ਨਿਰਮਾਨ ਦੇ ਦੀਨ ਪਿਛਲੀ ਕਾਂਗਰਸ ਸਰਕਾਰ ਨੇ ਹਰ ਅਸੈਂਬਲੀ ਹਲਕੇ ਤੇ तकरीबन 50 ਤੋਂ 100 ਕਰੋੜ ਦੇ ਪੈਸੇ ਦਿੱਤੇ ਸੀ 350 ਆਦਮੀ ਨੂੰ ਜੈਨੂਨਲੀ ਪੈਸੇ ਦਵਾਏ ਸੀ ਇਹਨੇ ਤੇ 45-4600 ਆਦਮੀਆਂ ਦਾ ਇੱਕ ਝੂਠਾ ਵੇਰਵਾ ਤਿਆਰ ਕਰ ਲਿਆ ਉਹਨਾਂ ਨੂੰ ਬੀਡੀਪੀਓ ਦੀ ਫਰਜ਼ੀ ਚਿੱਠੀ ਜਿਹੜੀ 420 ਦਾ ਕੇਸ ਪੰਦਾ ਫਰਜ਼ੀ ਚਿੱਠੀ ਬੀਡੀਪੀਓ ਦੀ ਸਾਈਨ ਨਹੀਂ ਸੀ ਉਹਨਾਂ ਨੂੰ ਨਾਲ ਆਪਣੇ ਸਾਈਨ ਕਰ ਦਿੱਤਾ ਨਹੀਂ ਤੇ ਅਜੇ ਤੱਕ ਕਦੀ ਵੀ ਕੱਚੇ ਕੋਠੇ ਜਾਂ ਪੱਕੇ ਮਕਾਨਾਂ ਦਾ ਕੱਚੇ ਮਕਾਨਾਂ ਤੋਂ ਪੱਕੇ ਮਕਾਨ ਬਣਾਉਂਦੀ ਕੋਈ ਵੀ ਰეკਮੈਂਡੇਸ਼ਨ ਜਿਹੜੀ ਉਹਦੇ ਤੇ ਐਮਐਲਏ ਦੇ ਦਿਸਕਤ ਨਹੀਂ ਹੁੰਦੀ ਬਟੇ ਲੋਕਾਂ ਦਾ ਬੇਵਕੂ ਬਣਾਉਣ ਵਾਸਤੇ ਇਹਨੇ ਆਪਣੇ ਸਾਈਨ ਵੀ ਕੀਤੇ ਤੇ ਜਿਹੜਾ ਉਦੋਂ ਦਾ ਬੀਡੀਪੀਓ ਸੀ ਉਹਦੇ ਫਰਜ਼ੀ ਸਾਈਨ ਕਰ ਗਵਰਨਮੈਂਟ ਬਣ ਗਈ ਆਪਦੀ ਇਹਦੀ ਇਨਕੁਆਰੀ ਸ਼ੁਰੂ ਹੋ ਗਈ ਇਥੋਂ ਦੇ ਜਿਹੜੇ ਆਮ ਆਦਮੀ ਦੇ ਪਹਿਲੇ ਰਿਪ੍ਰੈਜ਼ੈਂਟੇਟਿਵ ਸੀ ਸੰਧੂ ਸਾਹਿਬ ਉਹ ਇਹ ਕੇਸ ਸਾਰਾ ਭਗਵੰਤ ਮਾਨ ਕੋਲ ਲੈ ਕੇ ਗਏ ਜਿਹੜਾ ਇਮਾਨਦਾਰੀ ਦੀ ਗੱਲ ਕਰਦਾ ਸੀ ਇਹ ਗੱਲ ਕਹਿੰਦਾ ਸੀ ਕਿ ਸਾਡੀ ਪਾਰਟੀ ਵਿੱਚ ਡਿਫਰੈਂਸ ਹੋਏਗੀ ਭਗਵੰਤ ਮਾਨ ਦੇ ਆਰਡਰਸ ਦੇ ਉੱਤੇ ਇੱਥੇ ਵਿਜੀਲੈਂਸ ਦੀ ਇਨਕੁਆਇਰੀ ਸ਼ੁਰੂ ਹੋਈ ਡੀਸੀ ਨੇ ਵੀ ਇਨਕੁਆਇਰੀ ਕੀਤੀ ਬੀਡੀਪੀਓਜ਼ ਦੇ ਬਿਆਨ ਲੈ ਲਾਪਤਰੀ ਜਿਹੜੇ ਉਹਨਾਂ ਦੇ ਬਿਆਨ ਲੈ ਗਏ ਇਹ ਗੱਲ ਸਾਬਤ ਹੋ ਗਈ ਇਹ ਬਕਾਇਦਾ ਤੌਰ ਤੇ ਬਹੁਤ ਵੱਡਾ ਇੱਕ ਫਰਾਡ ਕੀਤਾ ਗਿਆ ਸੀ ਲੋਕਾਂ ਨੂੰ ਚਾਂਸਾ ਦੇ ਕੇ ਵੋਟਾਂ ਲੈ ਕੇ ਇਹ ਇਲੈਕਸ਼ਨ ਜਿੱਤ ਗਿਆ ਤੋਂ ਇਸ ਗੱਲ ਕਾਰਨ ਉਸ ਟਾਈਮ ਇਹਨੇ ਕੋਰਟ ਦੇ ਵਿੱਚੋਂ ਕਚਹਿਰੀ ਦੇ ਵਿੱਚੋਂ ਹੁਸ਼ਿਆਰਪੁਰ ਚੋਂ ਆਪਣੀ ਪ੍ਰੀਵੈਂਟਿਵ ਬੀਐਲ ਲੈ ਲਈ ਫॉर தி ਟਾਈਮ ਵੀ ਗਿਆ ਨੂੰ 3 ਮਹੀਨਿਆਂ ਦਾ ਵਕਤ ਮਿਲਿਆ ਸੀ ਨੋ ਅਰੈਸਟ ਇਹਨੂੰ ਮਿਲ ਗਈ ਸੀ ਕਿ 3 ਮਹੀਨੇ ਨੂੰ ਅਰੈਸਟ ਨਹੀਂ ਕਰ ਸਕਣਗੇ 18 ਮਾਰਚ ਉਹਦੀ ਲਾਸਟ ਡੇਟ 2-3 ਦਿਨ ਪਹਿਲੇ ਮੇਰਾ ਡੈਪਟੀ ਲੀਡਰ ਸੀ ਇਹ ਪੰਡ ਆਪ ਦੇ ਖਿਲਾਫ ਉਹ ਝੂਠ ਦੀ ਫਰੇਬ ਦੀ ਜਿਨ੍ਹਾਂ ਕਾਰਨ ਕਰਨਾ ਚਾਹ ਆਪ ਦੇ ਸਾਰੇ ਸਾਥੀ ਛੱਡ ਕੇ ਆ ਰਹੇ ਇਹ ਦਾ ਰਾਜਕੁਮਾਰ ਇਹਨੇ ਸਿਰ ਤੇ ਚੁੱਕੀ ਸੀ ਸਾਰਾ ਪੰਜਾਬ ਨੇ ਇਹਨੂੰ ਚੰਗੀ ਤਰ੍ਹਾਂ ਵੇਖਿਆ ਪਰ 16 ਤਰੀਕ ਮਾਰਚ ਦੀ ਨੂੰ ਇਹਨੂੰ ਭਗਵੰਤ ਨੇ ਸਾਹ ਦੇ ਗੱਲ ਕਹੀ ਕਿ ਯਾ ਤੇ ਤਿਆਰੀ ਕਰ ਲੈ ਨਹੀਂ ਤੇ ਉਸੇ ਕੇਸ ਦੇ ਵਿੱਚ ਤੇਰੀ 18 ਨੂੰ ਜ਼ਮਾਨਤ ਖਤਮ ਹੋ ਜਾਣੀ ਹੈ ਤੇ ਅਸੀਂ ਤੈਨੂੰ ਅਰੈਸਟ ਕਰਕੇ ਅੰਦਰ ਦੇਣਾਂ ਇਹਨੇ ਪਾਲਾ ਬਦਲਿਆ ਆਪਣਾ ਪਰ ਮੈਂ ਤੁਹਾਨੂੰ ਇੱਥੇ ਯਕੀਨ ਦਿਵਾਉਣਾ ਚਾਹੁੰਦਾ ਜਦੋਂ ਵੀ ਗੁਰੂ ਮਹਾਰਾਜ ਸਾਹਿਬ ਦੀ ਮਿਹਰ ਹੋਈ 6 ਮਹੀਨਿਆਂ ਨੂੰ ਹੋ ਜੇ ਸਾਲ ਨੂੰ ਹੋ ਜੇ ਡੇਢ ਨੂੰ ਹੋ ਜੇ ਜਾਂ ਦੋ ਨੂੰ ਜਿੱਦਣ ਵੀ ਕਾਂਗਰਸ ਦੀ ਗਵਰਨਮੈਂਟ ਆਏਗੀ ਪਹਿਲਾ ਕੰਮ ਅਸੀਂ ਉਸ ਕੇਸ ਨੂੰ ਰੀਓਪਨ ਕਰਾਂ ਜਿਹੜਾ ਬਹੁਤ ਵੱਡਾ ਫਰਾਡ ਹੋਇਆ ਉਹਨੂੰ ਰੀਓਪਨ ਕਰਾਂਗੇ ਤੇ ਇਹਦੇ ਵਿੱਚ ਮੇਰਾ ਇੱਕ ਹੋਰ ਵਾਅਦਾ ਹੈ ਕਿ ਭਗਵੰਤ ਮਾਨ ਕੋਈ ਅਕਿਊਜ਼ਡ ਹੋਏਗਾ ਕਿਉਂਕਿ ਚੀਫ ਮਿਨਿਸਟਰ ਨੇ ਇਹ ਸ਼ਰਤ ਢਾਈ ਸੀ ਕਿ 5000 ਲੋਕਾਂ ਦਾ ਮੈਂ ਬੇਫਕੂ ਬਣਾ ਲਿਆ 5000 ਪਰਿਵਾਰਾਂ ਦਾ तकरीबन 20000 ਤੋਂ ਵੱਧ ਵੋਟ ਬੰਦੀ ਜੇ ਐਵਰੇਜ 4 ਤੋਂ 5 ਵੋਟਰਾਂ ਮਿਲਾਈਏ ਤੇ 20 ਤੋਂ 25000 ਇਹ ਜਿਹੜੀ ਇਲੈਕਸ਼ਨ ਜਿੱਤੇ ਆ ਫਰੇਮ ਕਰਕੇ ਜੀ ਤੋਂ ਅਸੀਂ ਇਹ ਵਾਦਾ ਕਰਨੇ ਆ ਕਿ ਇਹ ਜਿਹੜਾ ਫਰੇਮ ਹੋਇਆ ਤੇ ਭਗਵੰਤੇ ਦੇ ਕੋ ਅਕਿਊਜ਼ ਕਿਸ ਤਰ੍ਹਾਂ ਬਣਿਆ ਇਹਨੇ ਫਿਰ ਸ਼ਰਤ ਲਾਤੀ ਕਿ ਜੀ ਹੁਣ ਜਿਹੜੇ ਲੋਕਾਂ ਦਾ ਮੈਂ ਬੇਫਕੂ ਬਣਾਇਆ ਸੀ ਉਹਨਾਂ ਨੂੰ 30 35 35000 ਰੁਪਇਆ ਉਹਨਾਂ ਦੇ ਖਾਤੇ ਚ ਪਾ ਦੇ ਬਕਾਇਦਾ ਤੌਰ ਕੋਈ ਉਹਦੇ ਤੇ ਜਿਹੜੀ ਪਹਿਲੇ ਸਟੱਡੀ ਹੁੰਦੀ ਹੈ ਕਿ ਕਿਹੜੇ ਆਦਮੀਆਂ ਨੂੰ ਜੇ ਅਸੀਂ ਕੋਈ ਐਡਵਾਂਟੇਜ ਦੇਣਾ ਕੀ ਉਹ ਸਹੀ ਬੰਨੇ ਦੇ ਵਿੱਚ ਲਾਪਾਤਰੀ ਉਹ ਉਹ ਕਹਦੇ ਕਾਨੂੰਨ ਮੁਤਾਬਕ ਆਂਦੇ ਨੇ ਕਿ ਨਹੀਂ ਸੋ ਵਿਦਆਊਟ ਕਿਸੇ ਐਕਸਰਸਾਈਜ਼ ਤੋਂ ਇਹ ਟੋਟਲ ਫਰਾਡ ਕੀਤਾ ਗਿਆ ਉਸ ਕੇਸ ਦੇ ਵਿੱਚ ਅਸੀਂ ਬਕਾਇਦਾ ਤੌਰ ਰੀ ਇਨਵੈਸਟੀਗੇਟ ਕਰਾਂਗੇ ਤੇ ਇਹਨਾਂ ਤੇ ਐਕਚੁਅਲੀ ਬਾਜਮਤ ਸਾਹਿਬ ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨਾਂ ਨੇ ਕਾਂਗਰਸ ਦਾ ਪੱਲਾ ਫੜਿਆ ਦੂਜੇ ਪਾਸੇ ਜੋ ਤੁਹਾਡੇ ਇੱਥੋਂ ਸੰਭਾਵੀ ਉਮੀਦਵਾਰ ਬਣਨੇ ਜਾ ਰਹੇ ਸੀਗੇ ਕੁਲਵਿੰਦਰ ਰਸੂਲਪੁਰੀ ਤਾਂ ਉਹਨਾਂ ਨੇ ਵੀ ਕਾਂਗਰਸ ਤੇ ਬਹੁਤ ਵੱਡੇ ਦੋਸ਼ ਲਾਇਏ ਨੇ ਕਹਿੰਦੇ ਇਹਨਾਂ ਨੂੰ ਵਰਕਰਾਂ ਦੀ ਕੋਈ ਕਦਰ ਨਹੀਂ ਤਾਂ ਉਹਨਾਂ ਵੱਲੋਂ ਆਮ ਆਦਮੀ ਪਾਰਟੀ ਦਾ ਪੱਲਾ ਫੜਨਿਆਂ ਦੀ ਜਿਹੜੀ ਚਲੋ ਕੁਲਵਿੰਦਰ ਸਿੰਘ ਰਸੂਲਪੁਰ ਨੂੰ ਕਿਸੇ ਕਿਸਮ ਦਾ ਕਿਸੇ ਨੇ ਕੋਈ ਵਿਸ਼ਵਾਸ ਨਹੀਂ ਦਿੱਸਿਆ ਇਹ ਮੈਂ ਤੁਹਾਨੂੰ ਯਕੀਨ ਦਿਵਾਉਣਾ ਚਾਹੁੰਦਾ ਅਸੀਂ ਇਹ ਜ਼ਰੂਰ ਕਿਹਾ ਸੀ ਕਿ ਤੁਹਾਡੀ ਪਰਫਾਰਮੈਂਸ ਤੇ ਬੇਸਡ ਤੁਹਾਡੇ ਚੋ ਕਿਸੇ ਨੂੰ ਟਿਕਟ ਦਿੱਤੀਏ ਜਾਏਗੀ ਤੇ ਪਰਫਾਰਮੈਂਸ ਪਾਰਲੀਮੈਂਟ ਤੇ ਤੁਸੀਂ ਵੇਖ ਹੀ ਲਈ ਕਿਸ ਕਿਸ ਦੀ ਸੋ ਇਸ ਗੱਲ ਕਰ ਪਾਰਟੀ ਦਾ ਫੈਸਲਾ ਤਾਂ ਕੋਈ ਵੀ ਨਹੀਂਗਾ ਜੀ ਡਾਕਟਰ ਰਾਜ ਕੁਮਾਰ ਕਾਂਗਰਸ ਦੇ ਵਿੱਚੋਂ ਗਏ ਹੋਏ ਨੇ ਤੁਹਾਡਾ ਕਿ ਬਕਰ ਸ਼ੋਰ ਕੋਈ ਨਹੀਂ ਕਾਂਗਰਸ ਨੇ ਤੇ ਨਵਾਂ ਆਪਣਾ ਜੀ ਨੇ 1.5 ਕੋਣੇ ਤੋਂ ਲੱਖ ਦੇ ਵਿੱਚੋਂ ਹੋਰ ਕੋਈ ਨਹੀਂ ਰੰਬਿਆ ਜਿਹੜਾ ਬਸਪਾ ਚੁ ਲਿਆਣਾ ਪਿਆ ਤੁਹਾਨੂੰ ਕੈਂਡੀਡੇਟ ਨਹੀਂ ਕੋ 1.5 ਤੋਂ 2 ਲੱਖ ਤੋਂ ਵਿੱਚੋਂ ਅਸੀਂ ਤਾਂ ਜੋ ਬੈਸਟ ਪੋਸੀਬਲ ਦੇਖੋ ਜਦੋਂ ਇਹ ਸਟੱਡੀ ਹੁੰਦੀ ਹੈ ਇਹ ਹਰ ਗੱਲ ਤੁਹਾਡੇ ਸਾਹਮਣੇ ਨਹੀਂ ਰੱਖੀ ਜਾ ਸਕਦੀ ਇਹਨੂੰ ਬੜਾ ਡੀਪਲੀ ਸਟੱਡੀ ਕੀਤਾ ਗਿਆ ਇਹਦੇ ਵਿੱਚ ਕਈ ਚੀਜ਼ਾਂ ਇਕ ਕਿ ਆ ਗਿਆ ਇਲੈਕਟਿਡ ਪ੍ਰਧਾਨ ਸੀ ਇੱਕੋ ਮਾਮੂਲੀ ਆਦਮੀ ਤੇ ਹੈ ਨਹੀਂ ਦੋ ਵਾਰ ਦਾ ਇਲੈਕਟਿਡ ਪ੍ਰਧਾਨ ਹੁਸ਼ਿਆਰਪੁਰ ਦੀ ਵਾਰਦਾ ਅੱਛਾ ਹੁਸ਼ਿਆਰਪੁਰ ਵਾਰ ਕੋਈ 40 50 ਵਕੀਲਾਂ ਦੀ ਤੇ ਵਾਰ ਨਹੀਂ 5 700 ਵਕੀਲ 800 ਵਕੀਲ ਦੀ ਵਾਰ ਦੋ ਵਾਰ ਦਾ ਇਲੈਕਟਿਡ ਆ ਇਹ ਪੜਿਆ ਲਿਖਿਆ ਆਦਮੀ ਨੇ ਪਾਸ ਪਾਜੀ ਵੀ ਹੈ ਜੇ ਬਹੁਤ ਜਨ ਸਮਾਚਵੀ ਰਿਹਾ ਤੇ ਆ ਜਿਹੜਾ ਜਦੋਂ ਛੱਬੇਵਾਲ ਪਹਿਲੇ ਲੈਂਦਾ ਬੀਜੇਪੀ ਚ ਹੁੰਦਾ ਸੀ ਤੰਦਿਲ ਚਾਬਕ ਅਲੀਦਰ ਤੋਂ ਚਲੇਗਾ ਸੋ ਇਹ ਠੀਕ ਹੈ ਬਿਲਕੁਲ ਹਾਇਰਸਟ ਟਾਈਮ ਜਿਸ ਕਿਸਮ ਦੀ ਸਾਰੇ ਪੰਜਾਬ ਦੇ ਵਿੱਚ ਗੰਧਲੀ ਰਾਜਨੀਤੀ ਹੋਈ ਹੈ ਸਾਨੂੰ ਤੇ ਆਪ ਖੁਦ ਇਸ ਕੰਧ ਅਫਸੋਸ ਹੈ ਪਰ ਜੋ ਪਾਰਟੀ ਨੇ ਫਿਰ ਫੈਸਲਾ ਕੀਤਾ ਇਹਦੇ ਤੇ ਕੰਪੋਜੀਟਰ ਆ ਰਿਹਾ ਹੈ ਪੈਂ ਕਿ ਸਾਰੇ ਸੰਥੀਲਾ ਚੱਲਦੇ ਤੇ ਤਲਵੀਰ ਗੋਲਡੀ ਨੂੰ ਲਾ ਕੇ ਤੁਹਾਡੇ ਵੱਲੋਂ ਪੈਣ ਦਿੱਤਾ ਗਿਆ ਕਿ ਪ੍ਰਤਾਪ ਬਾਜਵਾ ਆਪਾਂ ਗੋਲਡੀ ਨੂੰ ਛੱਡੋ ਜੀ ਆਪਾਂ ਜਿਹੜੇ ਕੰਮ ਅੱਜ ਆਏ ਆ ਉਸ ਤੇ ਕੰਮ ਕਰੀਏ ਠੀਕ ਹੈ ਡਾਕਟਰ ਸਾਹਿਬ ਵੱਲੋਂ ਬਾਜਵਾ ਜੀ बार-बार ਕਿਹਾ ਜਾ ਰਿਹਾ ਲੋਕਾਂ ਦੀ ਲੋਕਾਂ ਦੀ ਭਾਸ਼ਾ ਸੀ ਮਤਲਬ ਲੋਕ ਕਹਿ ਰਹੇ ਆ ਕਿ ਡਾਕਟਰ ਸਾਹਿਬ ਸਾਨੂੰ ਕਹਿ ਰਿਹਾ ਕਿ ਅਸੀਂ ਆਉਣ ਵਾਲੇ 27 ਦੇ ਵਿੱਚ ਹੋ ਸਕਦਾ ਕਿ ਮੈਂ ਕਾਂਗਰਸ 'ਚ ਹੀ ਚੱਲ ਜਾ ਜੇ ਉਹ ਕਾਂਗਰਸ ਘਰ ਵਾਪਸੀ ਕਰਨਾ ਚਾਹੁੰਦਾ ਕਿ ਕਾਂਗਰਸ ਨੂੰ ਉਹਨਾਂ ਨੂੰ ਜਗ੍ਹਾ ਦੇਗੀ ਇਹ ਸਵਾਲ ਹੀ ਪੈਦਾ ਨੇ ਇਹਨੂੰ ਮਰਾਂਗੇ ਚੋਕੇ ਬਾਹਰ ਜੀ ਕੰਨ ਜਿਵੇਂ ਚੱਬੇਵਾਲੀ ਜਗ੍ਹਾ ਨਹੀਂ ਕਾਂਗਰਸ ਚ ਇਹ ਤੁਹਾਨੂੰ ਕਲੀਅਰ ਅੱਗੇ ਵੀ ਕਰ ਦਿੱਤਾ ਹੁਣ ਵੀ ਕਰ ਦਿੱਤਾ ਚੱਬੇਵਾਲ ਹੈਜ਼ ਨੋ ਪਲੇਸ ਇਨ ਦੀ ਕਾਂਗਰਸ ਹੀ ਵਿਲ ਨਾਟ ਜੁਆਇਨ ਨਾਇਦਾ ਮੁੰਡਾ ਇਹਨੂੰ ਜੁਆਇਨ ਕਰੇ ਅੱਛਾ ਜਿਹੜਾ ਅੱਜ ਹੀ ਕਹਿ ਰਿਹਾ ਤੇ ਫਿਰ ਜਿਹੜੇ ਚੱਬੇਵਾਲ ਦੇ ਵੋਟਰਸ ਨੇ ਉਹਨਾਂ ਨੂੰ ਪਹਿਲੇ ਫੈਸਲਾ ਕਰਨਾ ਚਾਹੀਦਾ ਕਿ ਜੇ ਸਤਾਈ ਚ ਇਹ ਨਹੀਂ ਜਾਣਾ ਤਾਂ ਹੁਣੇ ਵੋਟ ਜਿਹੜੀ ਹੈ ਸਾਨੂੰ ਪਾਉ ਤੇ ਇਹਨੂੰ ਵੋਟ ਕਿਹਦੀ ਗੱਲ ਦੀ ਪਾਣੀ ਹੈ ਇਹ ਤੇ ਸਗੋਂ ਹੰਦੀ ਕੰਟਰੀ ਆਪ ਵਾਲਿਆਂ ਨੂੰ ਵੀ ਇਹਨੂੰ ਬਾਹਰ ਹੀ ਰੱਖਣਾ ਚਾਹੀਦਾ ਠੀਕ ਹੈ ਠੀਕ ਹੈ ਥੈਂਕ ਯੂ ਸਰ